ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ, ਤਿਨਾਂ ਦਾ ਗੁਰੂ ਸਵਾਰਿਓ ਗੁਰਪੁਰਬ ਹੈ, ਪ੍ਰਕਾਸ਼ ਪੁਰਬ ਹੈ, ਅਵਤਾਰ ਪੁਰਬ ਹੈ। ਭਾਈ ਲਹਿਣਾ ਜੀ ਪਿਆਰਿਓ, ਮੱਤੇ ਦੀ ਸਰਾਂ ਜਿੱਥੇ ਆਪ ਜੀ ਦਾ ਜਨਮ ਹੋਇਆ, ਕਾਕੇ ਦੀ ਸਰਾਂ ਵੀ ਕਿਹਾ ਜਾਂਦਾ ਹੈ। ਔਰ ਜਿਸ ਵੇਲੇ ਇਹ ਨਗਰ ਘੁੱਗ ਵਸਦਾ ਸੀ ਨਾ, ਤੇ ਬਾਹਰਲੇ ਹਮਲਾਵਰਾਂ ਦੇ ਹਮਲੇ ਹੁੰਦੇ ਸਨ, ਸਭ ਕੁਝ ਲੁੱਟ-ਪੁੱਟ ਕੇ ਲੈ ਜਾਂਦੇ ਸਨ। ਔਰ ਇਹ ਨਗਰ ਵੀ ਪਿਆਰਿਓ ਜਦ ਲੁੱਟਿਆ ਪੁੱਟਿਆ ਗਿਆ ਤੇ ਗੁਰੂ ਅੰਗਦ ਦੇਵ ਜੀ ਜਿਹੜੇ ਕਿ ਨਗਰ ਦੇ ਵਿੱਚ ਦੁਕਾਨਦਾਰੀ ਦਾ ਕੰਮ ਕਰਦੇ ਸਨ, ਹੱਥੀਂ ਕਿਰਤ ਕਰਦੇ ਸਨ, ਵਪਾਰ ਦਾ ਕੰਮ ਕਰਦੇ ਸਨ, ਸੌਦੇ ਪੱਤੇ ਵਾਲਾ ਕੰਮ ਕਰਦੇ ਸਨ, ਕਾਰੋਬਾਰ ਸਮੇਟ ਕੇ ਹਰੀਕੇ ਆ ਗਏ। ਹਰੀਕਿਆਂ ਦੇ ਵਿੱਚ ਆਣ ਕੇ ਆਪਣਾ ਕਾਰੋਬਾਰ ਸ਼ੁਰੂ ਕੀਤਾ। ਪਿਆਰਿਓ, ਉਸ ਵੇਲੇ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਯੁੱਗ ਚੱਲਦਾ ਸੀ, ਤੇ ਜਦੋਂ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ ਸਨ ਪਿਆਰਿਓ, ਤੇ ਬੜਾ ਦੁਨੀਆ ਦੇ ਉੱਤੇ ਭਰਮ ਭੁਲੇਖਾ ਸੀ, ਅੱਜ ਵੀ ਹੈਗਾ, ਉਦੋਂ ਵੀ ਹੈ ਸੀ। ਗੁਰੂ ਤੋਂ ਵਿਛੜੇ ਹੋਏ ਲੋਕ ਜਿੱਧਰ ਨੂੰ ਦਿਲ ਕਰਦਾ ਸੀ ਆਪਣਾ, ਜਿਸ ਤਰੀਕੇ ਦੇ ਨਾਲ ਆਪਣੇ ਇਸ਼ਟ ਨੂੰ ਮੰਨਣਾ ਕਰਨਾ, ਤੇ ਇਹ ਵੀ ਗੁਰੂ ਅੰਗਦ ਦੇਵ ਜੀ ਪਿਆਰਿਓ, ਇਹਨਾਂ ਦਾ ਨਾਮ ਲਹਿਣਾ ਹੈ। ਔਰ ਆਪਣੇ ਸੰਗੀ ਸਾਥੀਆਂ ਦੇ ਨਾਲ ਇਹ ਮਾਤਾ ਦੇ ਦਰਸ਼ਨਾਂ ਨੂੰ ਜਾਂਦੇ ਨੇ। ਸਾਲ ਦੇ ਵਿੱਚ ਘੱਟੋ ਘੱਟ 12 ਵੇਰਾਂ ਜਾਂਦੇ। ਹੁਣ ਸੰਗ ਚੱਲਿਆ, ਪਰਮੇਸ਼ਰ ਨਾਲ, ਅਕਾਲ ਪੁਰਖ ਪਰਮਾਤਮਾ ਨਾਲ ਸਾਂਝ ਪਾਉਂਦੇ ਨੇ, ਪੈਂਦੀ ਨਹੀਂ। ਮਨ ਰਿੱਝਦਾ ਨਹੀਂ, ਮਨ ਕਰਿੱਝਦਾ ਹੈ, ਮਨ ਨੂੰ ਸ਼ਾਂਤੀ ਨਹੀਂ ਆਉਂਦੀ।
ਚੱਲਦੇ ਚੱਲਦੇ ਸੰਗ ਦੇ ਨਾਲ ਇਹ ਸਾਰਾ ਸੰਗ ਪਿਆਰਿਓ ਕਰਤਾਰਪੁਰ ਦੇ ਲਾਗੇ ਪਹੁੰਚ ਚੁੱਕਾ ਹੈ। ਤੇ ਉਹਨਾਂ ਜ਼ਮਾਨਿਆਂ ਦੇ ਵਿੱਚ ਜੁਰਮਾਨੇ ਜਿਹੜੇ ਸੀ ਨਾ ਪਿਆਰਿਓ, ਇੱਕ ਅੱਧਾ ਚੱਲਣ ਵਾਲੀ ਤੇ ਗੱਲ ਨਹੀਂ ਸੀ, ਜਿਵੇਂ ਅੱਜ ਵੀ ਚੱਲੀ ਜਾਂਦਾ ਜੀ। ਰਸਤਿਆਂ ਦੇ ਵਿੱਚ ਮੋਟਰਸਾਈਕਲ ਖੋਹ ਕੇ ਲੁੱਟ ਲੈਂਦੇ ਨੇ, ਕਿਤੇ ਦੋ ਜੀ ਜਾਂਦੇ ਹੋਣ, ਉਹਨਾਂ ਦੀਆਂ ਕੰਨਾਂ ਦੀਆਂ ਵਾਲੀਆਂ ਖਿੱਚ ਲਈਆਂ, ਕਾਂਟੇ ਖਿੱਚ ਲਏ, ਚੈਨੀਆਂ ਖਿੱਚ ਲਈਆਂ। ਐਸਾ ਹੀ ਜ਼ਮਾਨਾ ਉਸ ਸਮੇਂ ਵੀ ਹੁੰਦਾ ਸੀ। ਤੇ ਇਹ ਜਿਹੜਾ ਸੰਗ ਸੀ, ਇਹ ਚੋਖੇ ਦੁਨੀਆ ਜਿਹੜੀ ਆ ਉਹ ਇਕੱਠੀ ਤੁਰਦੀ ਸੀ। ਸੰਗ ਦੇ ਵਿੱਚ ਨਾਲ ਸਾਰਾ ਆਪਣਾ ਸਮਾਨ ਹੁੰਦਾ ਸੀ। ਜਿੱਥੇ ਰਾਤ ਨੂੰ ਵਿਸ਼ਰਾਮ ਕਰਨਾ, ਆਪੋ ਆਪਣੇ ਟੈਂਟ ਤੰਬੂ ਲਾ ਕੇ ਘਰ ਵਰਗਾ, ਪਿੰਡ ਵਰਗਾ ਕੰਮ ਬਣਾ ਲੈਂਦੇ ਸਨ। ਘੋੜੀਆਂ ਗੱਡਾਂ ਦੇ ਉੱਤੇ ਇਹ ਸਾਰਾ ਸੰਗ ਜਾਂਦਾ ਸੀ। ਅੱਜ ਐਸਾ ਕਰਿਸ਼ਮਾ ਵਰਤਿਆ, ਬਾਬਾ ਲਹਿਣਾ ਜੀ ਆਪਣੀ ਘੋੜੀ ਤੇ ਸਵਾਰ ਹੋਏ, ਜਿੱਥੇ ਸੰਗ ਰੁਕਿਆ ਸੀ ਨਾ, ਕਹਿਣ ਲੱਗੇ ਮੈਨੂੰ ਥੋੜ੍ਹਾ ਜਿਹਾ ਕੰਮ ਹੈ, ਤੁਸੀਂ ਵਿਸ਼ਰਾਮ ਕਰੋ, ਮੈਂ ਆਇਆ। ਘੋੜੀ ਲੈ ਕੇ ਸਵਾਰ ਹੋ ਕੇ ਪਿਆਰਿਓ ਚੱਲ ਪਏ। ਅੱਗੇ ਜਾ ਕੇ ਪੁੱਛਦੇ ਨੇ ਕਿ ਇੱਥੇ ਬਾਬੇ ਨਾਨਕ ਦਾ ਘਰ ਹੈ, ਉਹ ਕਿੱਥੇ ਕੁ ਕਰਕੇ ਹੈ, ਮੈਂ ਉਹਨਾਂ ਦੇ ਦਰਸ਼ਨ ਕਰਨੇ। ਪਿਆਰਿਓ ਘੋੜੀ ਤੇ ਸਵਾਰ ਹੋ ਕੇ ਜਿਸ ਜਗ੍ਹਾ ਤੇ ਗਏ, ਰਸਤਾ ਪੁੱਛਦੇ ਪੁੱਛਦੇ ਅੱਗੇ ਇੱਕ ਬਾਪੂ ਨੂੰ ਪੁੱਛਿਆ, ਕਹਿਣ ਲੱਗੇ ਬਾਬਾ ਜੀ ਇੱਥੇ ਬਾਬੇ ਨਾਨਕ ਦਾ ਘਰ ਕਿਹੜਾ ਹੈ? ਤੇ ਅੱਗੋਂ ਉਹ ਬਜ਼ੁਰਗ ਬੋਲਿਆ, ਪੁਰਖਾ ਮੈਂ ਤੈਨੂੰ ਛੱਡ ਆਉਣਾ, ਉੱਥੇ ਹੀ ਲੈ ਜਾਂਦਾ। ਉਸ ਬਜ਼ੁਰਗ ਨੇ ਘੋੜੇ ਦੀ ਲਗਾਮ ਫੜੀ ਹੈ, ਲਹਿਣਾ ਜੀ ਉੱਪਰ ਬੈਠੇ ਨੇ। ਚੱਲਦੇ ਚੱਲਦੇ ਕਰਤਾਰਪੁਰ ਸਾਹਿਬ ਵਿਖੇ ਪਹੁੰਚ ਗਏ ਨੇ। ਕਹਿਣ ਲੱਗੇ ਪਿਆਰਿਆ ਉਹ ਕਿੱਲਾ ਹੀ, ਉੱਥੇ ਘੋੜੀ ਬੰਨ੍ਹ ਦੇ, ਮੂੰਹ ਹੱਥ ਧੋ ਲੈ, ਤੇ ਉਹ ਸਾਹਮਣੇ ਜਿਹੜਾ ਕਮਰਾ ਹੈ ਉਹ ਬਾਬੇ ਨਾਨਕ ਦਾ ਹੀ, ਜਾ ਕੇ ਦਰਸ਼ਨ ਕਰ ਲੈ। ਭਾਈ ਲਹਿਣਾ ਜੀ ਘੋੜੇ ਤੋਂ ਉਤਰੇ, ਕਿੱਲੇ ਦੇ ਉੱਤੇ ਘੋੜੀ ਨੂੰ ਬੰਨ੍ਹਿਆ ਤੇ ਮੂੰਹ ਹੱਥ ਸੁੱਚਾ ਕਰਕੇ ਜਲ ਦੇ ਨਾਲ ਪਿਆਰਿਓ ਨੇਤਰਾਂ ਦੇ ਵਿੱਚ ਛਟੇ ਮਾਰੇ। ਚਲਦੇ ਚਲਦੇ ਜਦੋਂ ਉਸ ਕਮਰੇ ਦੇ ਸਾਹਮਣੇ ਗਏ ਤੇ ਹੈਰਾਨ ਹੋ ਗਏ। ਹੈਰਾਨ ਹੋ ਗਏ, ਹੈਰਾਨੀ ਦਾ ਕਾਰਨ ਬੜਾ ਵੱਡਾ ਬਣ ਗਿਆ। ਜਿਸ ਪੁਰਖ ਨੇ ਘੋੜੀ ਦੀ ਲਗਾਮ ਫੜੀ ਸੀ ਉਹੀ ਬੈਠਾ ਸਾਹਮਣੇ।
ਢਹਿ ਕੇ ਚਰਨਾਂ ਤੇ ਪੈ ਗਿਆ, ਅੱਖਾਂ ਦੇ ਵਿੱਚੋਂ ਨੀਰ ਵਹਿਣਾ ਸ਼ੁਰੂ ਹੋ ਗਿਆ। ਤੇ ਪਿਆਰਿਓ, ਇੰਨੇ 'ਚ ਹੀ ਪਰਮੇਸ਼ਰ ਦੀ ਕਿਰਪਾ ਹੋ ਗਈ, ਬਾਬੇ ਨਾਨਕ ਦਾ ਹੱਥ ਮਿਹਰ ਭਰਿਆ ਸਿਰ ਤੇ ਹੋ ਗਿਆ। ਜਿਹੜਾ ਮਨ ਖਿਝਦਾ ਸੀ ਉਹ ਖਿਝਣੋਂ ਹਟ ਗਿਆ, ਮਨ ਨੂੰ ਸ਼ਾਂਤੀ ਆ ਗਈ, ਸਮਝ ਪੈ ਗਈ ਅਸਲੀ ਦਰ ਇਹੀ ਹੈ। ਉੱਠਦਾ ਨਹੀਂ, ਮੱਥਾ ਟੇਕ ਕੇ ਨਿਰੰਤਰ ਨੌਲ ਨਿਸਚਲ ਗੁਰੂ ਅੰਗਦ ਦੇਵ ਜੀ ਬਾਬੇ ਨਾਨਕ ਦੇ ਚਰਨਾਂ ਤੇ ਡਿੱਗੇ ਪਏ ਨੇ। ਕਹਿੰਦੇ ਮੈਂ ਘੋੜੀ ਤੇ ਚੜ੍ਹਿਆ ਹੋਇਆ ਸੀ, ਤੁਸੀਂ ਅੱਗੇ ਲਗਾਮ ਫੜ ਕੇ ਆਏ, ਮੈਂ ਤੁਹਾਡੇ ਦਰਸ਼ਨਾਂ ਵਾਸਤੇ ਆਇਆ ਸੀ ਤੇ ਮੈਂ ਤੁਹਾਡੇ ਚਰਨਾਂ ਤੇ ਡਿੱਗਣ ਵਾਲਾ ਘੋੜੀ ਤੇ ਚੜ੍ਹ ਕੇ ਆਇਆ। ਬੜਾ ਵਰਲਾਪ ਕਰਦੇ ਨੇ। ਸਤਿਗੁਰੂ ਨੇ ਢਾਰਸ ਦਿੱਤੀ, ਜੱਫੀ ਵਿੱਚ ਲਿਆ, ਕਹਿਣ ਲੱਗੇ ਪੁਰਖਾ ਤੇਰਾ ਨਾਂ ਕੀ ਏ? ਕਹਿੰਦਾ ਜੀ ਮੇਰਾ ਨਾਂ ਲਹਿਣਾ। ਇਤਨੇ ਤਰੁੱਠ ਗਏ ਗੁਰੂ ਨਾਨਕ ਦੇਵ ਜੀ, ਕਹਿੰਦੇ ਤੂੰ ਲੈਣਾ ਤੇ ਅਸੀਂ ਦੇਣਾ, ਤੂੰ ਲੈਣਾ ਤੇ ਅਸੀਂ ਦੇਣਾ। ਤੇ ਪਿਆਰਿਓ ਐਸੀ ਕਿਰਪਾ ਹੋਈ, ਸੰਗ ਵਾਲਿਆਂ ਨੂੰ ਕਿਹਾ ਵੀ ਹੁਣ ਤੁਸੀਂ ਅੱਗੇ ਜਾਣਾ ਚਲੇ ਜਾਓ, ਮੇਰੀ ਦੇਵੀ ਆ ਗਈ ਹੈ, ਮੇਰਾ ਟਿਕਾਣਾ ਆ ਗਿਆ, ਮੈਂ ਇਹਦੋਂ ਅੱਗੇ ਨਹੀਂ ਜਾਵਾਂਗਾ। ਤੇ ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਦੇਵ ਦੇ ਦਰ ਦੇ ਭੌਰੇ ਬਣ ਗਏ। ਦਰਸ਼ਨ ਮੇਲੇ ਕਰਕੇ ਨਗਰ ਨੂੰ ਚਲੇ ਜਾਂਦੇ ਨੇ, ਵਾਪਸ ਫਿਰ ਆ ਜਾਂਦੇ ਨੇ। ਤੇ ਨਗਰ ਆਪਣੇ ਹਰੀਕਿਆਂ ਤੋਂ ਲੈ ਕੇ ਪਿਆਰਿਓ ਸਿਰ ਤੇ ਜੋ ਸੀਹ ਦਾ ਪੱਤਾ ਲਿਜਾਣਾ ਹੁੰਦਾ ਸੀ ਗੁਰੂ ਦਰ ਵਾਸਤੇ, ਚੁੱਕ ਕੇ ਵੀ ਲਿਜਾਂਦੇ ਰਹੇ, ਘੋੜੀ ਤੇ ਵੀ ਲਿਜਾਂਦੇ ਰਹੇ। ਬੜੀ ਬੜੀ ਪ੍ਰੀਖਿਆ ਕੀਤੀ ਗੁਰੂ ਅੰਗਦ ਦੇਵ ਜੀ ਦੀ। ਪਿਆਰਿਓ ਇੱਕ ਵੇਰਾ ਛੰਨਾ ਚਿੱਕੜ ਦੇ ਵਿੱਚ ਡਿੱਗ ਪਿਆ ਤੇ ਗੁਰੂ ਨਾਨਕ ਦੇਵ ਜੀ ਦੂਜਿਆਂ ਨੂੰ ਕਹਿੰਦੇ ਵੀ ਉਹ ਚਿੱਕੜ ਦੇ ਵਿੱਚੋਂ ਕੱਢੋ। ਕਹਿੰਦੇ ਛੱਡੋ ਖਹਿੜਾ, ਆਪਣੇ ਕੋਲ ਕਿਹੜੀ ਛੰਨਿਆਂ ਦੀ ਘਾਟ ਹੈ, ਛੰਨਾ ਡਿੱਗਾ ਤੇ ਰਹਿਣ ਦਿਓ। ਗੁਰੂ ਅੰਗਦ ਦੇਵ ਜੀ ਨੂੰ ਹੁਕਮ ਕੀਤਾ, ਤੁਰੰਤ ਫੁਰਤ ਚਿੱਕੜ ਦੇ ਵਿੱਚੋਂ ਉਹ ਕੱਢ ਲਿਆ। ਇੱਕ ਵਾਰ ਹਰੀਕਿਆਂ ਤੋਂ ਚੱਲ ਕੇ ਤੇ ਲੂਣ ਦਾ ਗੱਟਾ ਲੈ ਕੇ ਘਰ ਨਗਰ ਗਏ ਨੇ ਤੇ ਮਾਤਾ ਜੀ ਨੂੰ ਪੁੱਛਿਆ, ਮਾਤਾ ਜੀ ਬਾਪੂ ਕਿੱਥੇ ਆ? ਕਹਿਣ ਲੱਗੇ ਕਿ ਉਹ ਝੋਨੇ ਦੇ ਵਿੱਚੋਂ ਗੰਦ ਕੱਢਦਾ ਹੈ ਖੇਤਰ, ਉੱਥੇ ਚਲੇ ਜਾਓ। ਗੁਰੂ ਅੰਗਦ ਦੇਵ ਜੀ ਜਦੋਂ ਗਏ ਨੇ ਤੇ ਤਿੜਾਂ ਵਾਲਾ ਘਾਹ ਜਿਹੜਾ ਸੀ ਲੰਮਾ ਲੰਮਾ, ਨਾਲ ਮਿੱਟੀ ਲੱਗੀ ਹੋਈ ਹੈ, ਉਹਨਾਂ ਨੇ ਚਿੱਕੜ ਚੋਂ ਕੱਢ ਕੇ ਇੱਕ ਪੰਡ ਬਣਾਈ ਹੋਈ ਹੈ, ਬੰਨ੍ਹ ਕੇ ਪੰਡ ਸਿਰ ਤੇ ਰੱਖ ਦਿੱਤੀ। ਬੜੇ ਸੋਹਣੇ ਕੀਮਤੀ ਵਸਤਰ ਪਾਏ ਨੇ, ਕਿਉਂਕਿ ਵਪਾਰ ਦਾ ਕੰਮ ਵਧੀਆ ਹੁੰਦਾ।
ਤੇ ਉਹ ਵਸਤਰਾਂ ਦੇ ਉੱਤੇ ਪਿਆਰਿਓ ਚਿੱਕੜ ਪਾਣੀ ਗਾਰੇ ਦੇ ਛਿੱਟੇ ਪੈਣ ਡਏ ਨੇ, ਪਾਣੀ ਉੱਤੇ ਪੈਂਦਾ ਸਿਰ ਤੇ ਪੰਡ ਚੁੱਕ ਕੇ ਜਦੋਂ ਘਰੇ ਲਿਆਏ, ਮਾਤਾ ਕਹਿੰਦੀ ਅਜੇ ਨਗਰ ਤੋਂ ਚੱਲ ਕੇ ਆਇਆ ਸੀ ਤੇ ਤੁਸੀਂ ਇਹਨਾਂ ਦੇ ਕੱਪੜਿਆਂ ਦਾ ਖਿਆਲ ਤਾਂ ਰੱਖਦੇ, ਇਹਨਾਂ ਦੇ ਕੱਪੜੇ ਖਰਾਬ ਕਰ ਦਿੱਤੇ ਆ ਚਿੱਕੜ ਦੇ ਨਾਲ। ਹੱਸ ਕੇ ਬਾਬਾ ਨਾਨਕ ਕਹਿਣ ਲੱਗਾ, ਭਲੀਏ ਲੋਕੇ, ਇਹ ਚਿੱਕੜ ਨਹੀਂ, ਇਹ ਕੇਸਰ ਦੀ ਪੰਡ ਹੈ। ਇਹ ਕੇਸਰ ਦੀ ਪੰਡ ਰੱਖੀ ਹੈ ਸਿਰ ਤੇ। ਇਹ ਪੰਡ ਜਿਹੜੀ ਹੈ ਇਹ ਸਾਰੇ ਸੰਸਾਰ ਦੀ ਇਹਨਾਂ ਨੇ ਚੱਕਣੀ ਹੈ। ਸੋ ਪਿਆਰਿਓ, ਇਸ ਤਰ੍ਹਾਂ ਕਰਕੇ ਬੜੇ ਇਮਤਿਹਾਨ ਹੋਏ। ਬਹੁਤ ਵਾਰ ਸਤਿਗੁਰੂ ਗੁਰੂ ਅੰਗਦ ਦੇਵ ਜੀ ਦਾ ਇਮਤਿਹਾਨ। ਇੱਕ ਵੇਰ ਇੱਕ ਇਤਨਾ ਮੀਂਹ ਪਵੇ ਸਿਆਲ ਦੇ ਦਿਨ, ਸਿਆਲ ਦੇ ਦਿਨਾਂ ਦੇ ਵਿੱਚ ਪਿਆਰਿਓ ਕੋਠਾ ਚੋਣ ਲੱਗ ਪਿਆ। ਬਾਬਾ ਬੁੱਢਾ ਜੀ ਨੂੰ ਵੀ ਕਿਹਾ, ਹੋਰ ਵੀ ਸੇਵਕਾਂ ਨੂੰ ਕਿਹਾ, ਪਰ ਪਿਆਰਿਓ ਕਿਸੇ ਦਾ ਵੀ ਹੀਆ ਨਾ ਪਵੇ ਕਿ ਇੰਨੀ ਠੰਡ ਦੇ ਵਿੱਚ ਜਾ ਕੇ ਉੱਤੋਂ ਖੁੱਡ ਬੰਦ ਕਰ ਦਈਏ। ਉਹ ਖੁੱਡ ਇੰਨੀ ਵੱਧ ਗਈ, ਜਦੋਂ ਜ਼ਿਆਦਾ ਪਰਨਾਲੇ ਵਾਂਗੂ ਅੰਦਰ ਪਾਣੀ ਪੈਣਾ ਸ਼ੁਰੂ ਹੋ ਗਿਆ ਕਮਰੇ ਦੇ ਵਿੱਚ, ਤੇ ਬਾਬੇ ਨਾਨਕ ਨੇ ਭਾਈ ਲਹਿਣੇ ਨੂੰ ਕਿਹਾ ਤੇ ਤੁਰਤੋ ਫੁਰਤੀ ਉੱਠ ਕੇ ਕੋਠੇ ਦੇ ਉੱਤੇ ਜਾ ਕੇ ਰੇਤਲੀ ਜਿਹੀ ਮਿੱਟੀ ਉਹਦੇ ਨਾਲ ਉਹ ਖੱਪਾ ਬੰਦ ਨਹੀਂ ਹੁੰਦਾ, ਖੱਪਾ ਵੱਡਾ ਹੋ ਗਿਆ ਤੇ ਪਿਆਰਿਓ ਉਹਦੇ ਉੱਪਰ ਢਿੱਡ ਭਾਰ ਲੰਮੇ ਪੈ ਗਏ। ਪਾਣੀ ਕਮਰੇ ਦੇ ਵਿੱਚ ਨਹੀਂ ਜਾਣ ਦਿੱਤਾ। ਇਤਨੀ ਠੰਡ ਦੇ ਵਿੱਚ, ਮੀਂਹ ਦੇ ਵਿੱਚ ਉੱਪਰ ਕੋਠੇ ਤੇ ਲੰਮੇ ਪੈ ਰਹੇ। ਸਵੇਰੇ ਜਿਸ ਵੇਲੇ ਮੀਂਹ ਹਟਿਆ ਉਦੋਂ ਉਤਰੇ। ਕਹਿਣ ਦਾ ਭਾਵ ਕਿ ਗੁਰੂ ਸਾਹਿਬ ਦੇ ਕੱਪੜੇ ਧੋਣੇ, ਜਿਸ ਤਰ੍ਹਾਂ ਗੁਰਤਾ ਗੱਦੀ ਹੁਕਮ ਮੰਨਣ ਦੇ ਨਾਲ ਪ੍ਰਾਪਤ ਹੁੰਦੀ ਹੈ, ਤੇ ਪਿਆਰਿਓ ਸਾਰੇ ਗੁਰੂ ਨਾਨਕ ਦੇਵ ਜੀ ਦੇ ਉਹਨਾਂ ਨੇ ਹੁਕਮ ਮੰਨੇ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਤੇ ਪਿਆਰਿਓ ਅਖੀਰ ਵੇਲਾ ਜਿਸ ਵੇਲੇ ਗੁਰਤਾ ਗੱਦੀ ਦੇਣੀ ਸੀ, ਉਸ ਵੇਲੇ ਸਤਿਗੁਰੂ ਨੇ ਬੜਾ ਇੱਕ ਭਿਆਨਕ ਰੂਪ ਧਾਰ ਲਿਆ। ਬਾਬੇ ਨਾਨਕ ਨੇ ਕਮਲੇ ਬਣ ਗਏ, ਕਮਲੇ, ਹੱਥ ਦੇ ਵਿੱਚ ਛੁਰਾ ਫੜ ਲਿਆ, ਭੈੜੇ ਜਿਹੇ ਕੱਪੜੇ ਪਾ ਲਏ। ਕਿੱਕਰ ਦੇ ਕੋਲ ਆਣ ਕੇ ਕਹਿਣ ਲੱਗੇ, ਹਿਲਾਓ ਇਹਨੂੰ, ਇਹਦੇ ਤੇ ਮਠਿਆਈ ਲੱਗੀ। ਸਾਰੇ ਟਿਚਰਾਂ ਕਰਨ, ਬਾਬਾ ਨਾਨਕ ਕੀ ਕਰਨ ਡਿਆ, ਕਿੱਕਰਾਂ ਨੂੰ ਵੀ ਮਠਿਆਈਆਂ ਲੱਗੀਆਂ ਕਦੇ। ਪਿਆਰਿਓ ਜਿਸ ਵੇਲੇ ਉਸ ਨੂੰ ਹਿਲਾਇਆ ਤੇ ਕਿੱਕਰ ਦੇ ਉੱਤੋਂ ਮਠਿਆਈ ਦੇ ਢੇਰ ਲੱਗ ਗਏ, ਸੰਗਤਾਂ 'ਚ ਵਰਤਾਏ। ਉਸ ਤੋਂ ਅੱਗੇ ਸਤਿਗੁਰੂ ਤੁਰੇ ਜਾਂਦੇ ਨੇ, ਸੰਗਤਾਂ ਮਗਰ ਨੇ, ਸਾਰਿਆਂ ਦੇ ਮਨ ਦੇ ਵਿੱਚ ਹੈ ਬਾਬੇ ਨਾਨਕ ਨੂੰ ਹੋ ਕੇ ਗਿਆ। ਪਿਆਰਿਓ, ਥੋੜ੍ਹਾ ਅੱਗੇ ਗਏ ਤੇ ਪੈਸਿਆਂ ਦੀਆਂ ਮੋਹਰਾਂ ਜਿਹੜੀਆਂ ਸੀ ਉਹਨਾਂ ਸੁੱਟੀਆਂ, ਨਾਲ ਡਰਾਵਾ ਵੀ ਦਿੰਦੇ ਸੀ। ਕੁਛ ਬੰਦੇ ਪੈਸੇ ਇਕੱਠੇ ਕਰਨ ਦੇ ਲਾਲਚ ਦੇ ਵਿੱਚ ਲੱਗ ਗਏ। ਜਿਹੜੇ ਗੁਰਸਿੱਖ ਨਾਲ ਸਨ, ਬਾਬਾ ਬੁੱਢਾ ਜੀ ਵਰਗੇ, ਭਾਈ ਲਹਿਣਾ ਜੀ ਵਰਗੇ, ਉਹ ਪਿੱਛੇ ਪਿੱਛੇ ਚੱਲਦੇ ਗਏ। ਅੱਗੇ ਗਏ, ਚਾਂਦੀ ਦੀਆਂ ਮੋਹਰਾਂ ਸੁੱਟੀਆਂ ਤੇ ਜਿਹੜੇ ਕੁਝ ਹੋਰ ਲਾਲਚੀ ਲੋਕ ਸੀ ਉਹਨਾਂ ਨੇ ਉਹ ਮੋਹਰਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਲਈਆਂ। ਤੇ ਫਿਰ ਜਿਹੜੇ ਗੁਰਸਿੱਖ ਸੀ ਉਹ ਨਾਲ ਅੱਗੇ ਅੱਗੇ ਗਏ। ਪਿਆਰਿਓ, ਉਦੋਂ ਅੱਗੇ ਗਏ ਤੇ ਚਾਂਦੀ ਦੀਆਂ ਮੋਹਰਾਂ ਤੋਂ ਬਾਅਦ ਸੋਨੇ ਦੀਆਂ ਮੋਹਰਾਂ ਸੁੱਟੀਆਂ। ਗਿਣਤੀ ਦੇ ਗੁਰਸਿੱਖ ਰਹਿ ਗਏ, ਬਾਕੀ ਸਾਰੇ ਚਲੇ ਗਏ। ਅੱਗੇ ਦੇਖਦੇ ਆ ਜੰਗਲ ਬੀਆਬਾਨ ਆ ਗਿਆ। ਜੰਗਲ ਬੀਆਬਾਨ ਦੇ ਵਿੱਚ ਇੱਕ ਮੁਰਦੇ ਤੇ ਕੱਪੜਾ ਪਾਇਆ ਹੋਇਆ ਹੈ ਤੇ ਜੰਗਲ ਦੇ ਵਿੱਚ ਉਹ ਪਿਆ ਹੈ। ਤੇ ਜਦੋਂ ਸਾਰੇ ਪੰਜ ਚਾਰ ਸਿੱਖ ਰਹਿ ਗਏ ਤੇ ਗੁਰੂ ਨਾਨਕ ਦੇਵ ਨੇ ਕਿਹਾ, ਭਾਈ ਆਓ। ਕਹਿੰਦੇ ਦੱਸੋ ਜੀ। ਕਹਿੰਦੇ ਇਸ ਮੁਰਦੇ ਨੂੰ ਖਾਣਾ। ਹੁਣ ਸਾਰੇ ਨਾ ਕਰ ਗਏ, ਮੁਰਦੇ ਨੂੰ ਕਿਵੇਂ ਖਾ ਲਈਏ ਜੀ? ਭਾਈ ਲਹਿਣੇ ਨੂੰ ਹੁਕਮ ਕੀਤਾ, ਕਹਿੰਦੇ ਮੁਰਦਾ ਖਾਣਾ ਹੈ। ਤੇ ਬਾਬੇ ਨਾਨਕ ਦੇ ਪੈਰਾਂ ਤੇ ਮੱਥਾ ਟੇਕ ਕੇ ਕਹਿਣ ਲੱਗਾ, ਜੋ ਆਪ ਜੀ ਦਾ ਹੁਕਮ। ਹੁਣ ਭਾਈ ਲਹਿਣਾ ਜੀ ਉਹ ਮੁਰਦੇ ਦੇ ਦੁਆਲੇ ਦੁਆਲੇ ਘੁੰਮ ਰਹੇ ਨੇ। ਬਾਬਾ ਨਾਨਕ ਜੀ ਕਹਿੰਦੇ, ਲਹਿਣਿਆ ਛਕਦਾ ਨਹੀਂ? ਕਹਿੰਦਾ ਜੀ ਮੈਨੂੰ ਦੱਸੋ ਛਕਣਾ ਕਿਹੜੇ ਬੰਨਿਓ ਆ? ਕਹਿੰਦਾ ਵਿੱਚ ਘਰੋਂ ਲੱਗ ਪੈ। ਤੇ ਪਿਆਰਿਓ, ਜਿਸ ਵੇਲੇ ਵਿੱਚ ਘਰੋਂ ਕੱਪੜਾ ਚੁੱਕ ਕੇ ਖਾਣ ਲੱਗੇ ਮੁਰਦਾ, ਤੇ ਕੜਾਹ ਪ੍ਰਸ਼ਾਦ ਦੀ ਦੇਗ ਬਣੀ ਹੋਈ ਅਗਲੇ ਬੰਨੇ। ਸਤਿਗੁਰੂ ਸੱਚੇ ਪਾਤਸ਼ਾਹ ਬਾਬਾ ਨਾਨਕ ਨੇ ਉਹਨਾਂ ਦੇ ਬੜੇ ਇਮਤਿਹਾਨ ਲਏ। ਅਖੀਰ ਜਿਹੜੇ ਬਚਨ ਕੀਤੇ ਸਨ, ਭਾਈ ਲਹਿਣਿਆ ਤੂੰ ਲੈਣਾ ਤੇ ਅਸੀਂ ਦੇਣਾ, ਇਹ ਗੁਰਤਾ ਗੱਦੀ ਭਾਈ ਲਹਿਣਾ ਜੀ ਨੂੰ ਬਖਸ਼ਿਸ਼ ਕੀਤੀ। ਇਸ ਤਰ੍ਹਾਂ ਕਰਕੇ ਇਮਤਿਹਾਨ ਜਿਹੜੇ ਆ ਜੋਤਾਂ ਬਾਬੇ ਨਾਨਕ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ, ਕਈ ਵਾਰੀ ਪਹਿਲਾਂ ਵੀ ਆਪਾਂ ਬਚਨ ਕਰ ਚੁੱਕੇ ਹਾਂ ਕਿ ਪਹਿਲਾਂ ਗੁਰਤਾ ਗੱਦੀ ਦੇ ਕੇ ਬਾਅਦ ਦੇ ਵਿੱਚ ਆਪਣੇ ਸਰੀਰ ਨੂੰ ਤਿਆਗਦੇ ਸਨ। ਜੋਤੀ ਮੇ ਜੋਤ ਰਲ ਜਾਈ, ਜੋਤ ਤੋਂ ਜੋਤ ਜਗਾ ਕੇ ਉਸ ਤੋਂ ਬਾਅਦ ਆ ਫੇਰ ਪਰਕਰਮਾ ਕਰਕੇ 5 ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕ ਕੇ ਜੋਤ ਪ੍ਰਵੇਸ਼ ਕਰ ਦਿੰਦੇ ਸਨ। ਇਸ ਤਰ੍ਹਾਂ ਬਾਬੇ ਨਾਨਕ ਦੀ ਜੋਤ ਦਸਵੇਂ ਗੁਰੂ ਤੱਕ ਚੱਲੀ। ਤੇ ਗੁਰੂ ਸਵਾਰਿਓ, ਗੁਰਬਾਣੀ ਦੇ ਵਿੱਚ ਚਾਹੇ ਗੁਰੂ ਅੰਗਦ ਦੇਵ ਜੀ ਦੀ ਬਾਣੀ ਹੋਵੇ, ਚਾਹੇ ਅਮਰਦਾਸ ਜੀ ਦੀ ਬਾਣੀ ਹੋਵੇ, ਚਾਹੇ ਗੁਰੂ ਰਾਮਦਾਸ ਜੀ ਦੀ ਹੋਵੇ, ਚਾਹੇ ਗੁਰੂ ਅਰਜਨ ਦੇਵ ਜੀ ਦੀ ਹੋਵੇ, ਪਿਆਰਿਓ, ਉਹਦੇ ਵਿੱਚ ਨਾਮ ਜਿਹੜਾ ਹੈ ਉਹ ਬਾਬੇ ਨਾਨਕ ਦਾ ਹੀ ਹਰ ਸ਼ਬਦ ਦੇ ਥੱਲੇ ਆਉਂਦਾ ਹੈ, ਜੋਤ ਇੱਕ ਹੈ। ਸੋ ਕਹਿਣ ਦਾ ਭਾਵ ਕਿ ਅੱਜ ਦਾ ਇਹ ਪਵਿੱਤਰ ਦਿਹਾੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਤਿਨਾਂ ਦਾ ਪ੍ਰਕਾਸ਼ ਪੁਰਬ ਹੈ। ਸਮੂਹ ਸੰਗਤਾਂ ਨੂੰ ਪਿਆਰਿਓ ਲੱਖ ਲੱਖ ਵਧਾਈਆਂ ਹੋਵਣ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਹੁਣ ਗੁਰੂ ਕੀਆਂ ਦੇਗਾਂ ਪ੍ਰਾਪਤ ਕਰੀਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।